ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ, ਰਿਪੋਰਟਰ ਰਾਜਾ ਕੋਟਲੀ ਤੇ ਦੀਪ ਨੰਗਲੀ ਦੀ ਖਾਸ ਰਿਪੋਰਟ। ਨਿਮਰਤਾ ਅਤੇ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਿਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਪੁਲਿਸ ਚੌਕੀ ਬੰਗਾਲੀ ਦੇ ਸਮੂਹ ਸਟਾਫ ਵੱਲੋਂ ਸੰਗਤਾਂ ਦੇ ਛਕਣ ਲਈ ਲੰਗਰ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਦਾ ਆਯੋਜਨ ਕੀਤਾ ਗਿਆ। ਥਾਣਾ ਮਜੀਠਾ ਦੇ ਅਧੀਨ ਪੈਂਦੀ ਪੁਲਿਸ ਚੌਕੀ ਬੰਗਾਲੀ ਕਲਾਂ ਦੇ ਸਮੂਹ ਸਟਾਫ ਵੱਲੋਂ ਸ਼ਹੀਦਾਂ ਦੇ ਸਿਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਡਾ ਥਰੀਏਵਾਲ ਵਿਖੇ ਠੰਡੇ ਮਿੱਠੇ ਛਬੀਲਾਂ ਦੇ ਲੰਗਰ ਲਗਾਏ। ਇਸ ਮੌਕੇ ਥਾਣਾ ਮਜੀਠਾ ਦੇ ਮੁਖੀ ਸਬ ਇੰਸਪੈਕਟਰ ਹਰਚੰਦ ਸਿੰਘ ਨੇ ਚੌਂਕੀ ਦੇ ਸਮੂਹ ਸਟਾਫ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ, ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਨੂੰ ਯਾਦ ਕੀਤਾ ਹੈ ਅਤੇ ਨਾਲ ਹੀ ਉਹਨਾਂ ਕਿਹਾ ਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋ ਕੇ ਪਿੰਡ-ਪਿੰਡ ਨਸ਼ੇ ਦੇ ਵਿਰੁੱਧ ਇੱਕ ਲਹਿਰ ਚਲਾਏ, ਜਿਹੜਾ ਨਸ਼ਾ ਵੇਚਣ ਵਾਲੇ ਨੇ ਉਹਨਾਂ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕਰੀਏ, ਜੋ ਨੌਜਵਾਨ ਨਸ਼ੇ ਦੇ ਦਲਦਲ ਵਿੱਚ ਫਸ ਚੁੱਕੇ ਹਨ, ਉਹਨਾਂ ਦਾ ਇਲਾਜ ਕਰਵਾਇਆ ਜਾਵੇ। ਇਸ ਮੌਕੇ ਮਾਰਕੀਟ ਕਮੇਟੀ ਮਜੀਠਾ ਦੇ ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਮਰੜੀ ਨੇ ਕਿਹਾ, ਥਾਣਾ ਮੁਖੀ ਤੇ ਸਮੂਹ ਸਟਾਫ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉਪਰਾਲਾ ਕੀਤਾ ਗਿਆ ਹੈ, ਸ਼ਲਾਘਾਯੋਗ ਹੈ।
ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਵਾ। ਸਾਰੇ ਭਾਰਤ ਦੇ ਵਿੱਚ ਵਸਦੇ ਸਾਡੇ ਸਿੱਖ ਭਾਈਚਾਰੇ ਵੱਲੋਂ ਇਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਉਹ ਲਾਈਆਂ ਗਈਆਂ ਵਾ, ਜਿਹੜੀਆਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆ। ਤੇ ਅਸੀਂ ਵੀ ਖੁਸ਼ਕਿਸਮਤ ਆ ਕਿ ਸਾਡੀ ਚੌਂਕੀ ਭੰਗਾਲੀ ਦੇ ਸਟਾਫ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਆ। ਇਹ ਆਮ ਲੋਕਾਂ ਦੇ ਵਿੱਚ, ਆਮ ਪਬਲਿਕ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਯਾਦ ਕਰਨ ਵਾਸਤੇ ਬੜਾ ਵਧੀਆ ਉਪਰਾਲਾ ਵਾ ਤੇ ਮੈਂ ਇਸ ਉਪਰਾਲੇ ਦੀ ਤਹਿ ਦਿਲੋਂ ਸ਼ਲਾਘਾ ਕਰਦਾ ਵਾਂ। ਤੇ ਇਹਦੇ ਨਾਲ ਨਾਲ ਹੀ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਕੇ ਹਟਿਆ ਵਾਂ ਕਿ ਆਪਾਂ ਇਹ ਵੀ ਪ੍ਰਣ ਲਈਏ ਕਿ ਇਸ ਦਿਹਾੜੇ ਨੂੰ ਸਮਰਪਿਤ ਹੋ ਕੇ ਤੇ ਪਿੰਡ-ਪਿੰਡ ਨਸ਼ੇ ਦੇ ਵਿਰੁੱਧ ਲਹਿਰ ਚਲਾਈਏ ਤੇ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਨੂੰ ਸਖਤ ਸੰਦੇਸ਼ ਦੇ ਕੇ ਸਹੀ ਲਾਈਨ ਤੇ ਲੈ ਕੇ ਆਈਏ। ਜਿਹੜੇ ਬੱਚੇ ਸਾਡੇ ਨਸ਼ੇ ਦੇ ਵਿੱਚ ਲਿਪਤ ਹੋ ਗਏ ਆ, ਉਹਨਾਂ ਦਾ ਆਪਾਂ ਇਲਾਜ ਕਰਾਉਣ ਦੀ ਕੋਸ਼ਿਸ਼ ਕਰੀਏ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ਣਗੇ, ਸੁਮੱਤ ਬਖਸ਼ਣਗੇ ਤੇ ਪਬਲਿਕ ਨੂੰ ਵੀ ਇਸ ਸਬੰਧ ਦੇ ਵਿੱਚ ਉਤਸ਼ਾਹਤ ਹੋ ਕੇ ਸਾਡਾ ਸਹਿਯੋਗ ਦੇਣ ਦੀ ਜ਼ਰੂਰਤ ਆ। ਮੈਂ ਪਬਲਿਕ ਨੂੰ ਅਪੀਲ ਕਰਦਾ ਵਾਂ ਕਿ ਸਾਡਾ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ ਸਹਿਯੋਗ ਦਿਓ ਤਾਂ ਕਿ ਆਪਾਂ ਜਿੰਨੀ ਕੁ ਜੋਗੇ ਹੈਗੇ ਆ, ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਚੀਜ਼ ਦਾ ਆਪਾਂ ਵੀ ਨਾਸ਼ ਕਰ ਸਕਦੇ ਆ, ਪਰ ਘੱਟੋ ਘੱਟ ਜਿੰਨੀ ਕੋਸ਼ਿਸ਼ ਕਰਾਂਗੇ, ਉਹਦਾ ਕੋਈ ਨਾ ਕੋਈ ਤਾਂ ਸੰਦੇਸ਼ ਜਿਹੜਾ ਵਾ, ਕੋਈ ਨਾ ਕੋਈ ਲਾਭ ਜਿਹੜਾ ਵਾ ਉਹ ਕਿਸੇ ਨੂੰ ਮਿਲੂਗਾ, ਕਿਸੇ ਦਾ ਇੱਕ ਪੁੱਤ ਬਚੂਗਾ, ਕਿਸੇ ਦੇ ਸਹਿਜੇ ਸਹਿਜੇ ਜੇ ਆਪਾਂ ਨਸ਼ੇ ਤੇ ਕੰਟਰੋਲ ਕਰਾਂਗੇ ਤੇ ਕਈ ਨੌਜਵਾਨ ਸਾਡੇ ਜਿਹੜੇ ਆ ਉਹ ਹੱਥ ਧੋਣ ਡਏ ਜਾਨ ਤੋਂ, ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਖਸ਼ੀ ਜਾਊਗੀ, ਉਹ ਇਸ ਸਮਾਜ ਦੇ ਵਿੱਚ ਆਪਣਾ ਜੀਵਨ ਜਿਹੜਾ ਵਾ ਸਹੀ ਤਰੀਕੇ ਨਾਲ ਜੀ ਸਕਣਗੇ।
ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਦਿਵਸ ਨੂੰ ਮਨਾਉਂਦਿਆਂ ਹੋਇਆਂ ਦੁਨੀਆ ਭਰ ਦੇ ਜਿਹੜੇ ਸਿੱਖ ਨੇ, ਉਹਨਾਂ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਗਈਆਂ ਨੇ ਔਰ ਉਸੇ ਸ਼ਹੀਦੀ ਦਿਵਸ ਨੂੰ ਮਨਾਉਂਦਿਆਂ ਹੋਇਆਂ ਸਾਡੇ ਪੁਲਿਸ ਚੌਂਕੀ ਭੰਗਾਲੀ ਕਲਾਂ ਵੱਲੋਂ ਸਾਡੇ ਜਿਹੜੇ ਇੰਚਾਰਜ ਸਾਹਿਬ ਨੇ ਸਰਦਾਰ ਹਰਵੰਤ ਸਿੰਘ ਹੋਣੀ, ਉਹਨਾਂ ਦੇ ਉੱਦਮ ਦੇ ਨਾਲ ਇਹ ਇੱਥੇ ਛਬੀਲ ਲਾਈ ਗਈ ਆ। ਔਰ ਇਹਦੇ 'ਚ ਲਾਗੇ ਚਾਗੇ ਦੇ ਜਿਹੜੇ ਲਾਗਲੇ ਪਿੰਡਾਂ ਦੇ ਮੋਹਤਬਰ ਸਾਹਿਬਾਨ ਨੇ, ਉਹਨਾਂ ਨੇ ਵੀ ਹਾਜ਼ਰੀ ਭਰੀ ਆ ਔਰ ਇਹ ਸ਼ਲਾਘਾਯੋਗ ਕੰਮ ਆ। ਇਸ ਤੋਂ ਇਲਾਵਾ ਸਾਡੇ SHO ਸਾਹਿਬ ਆਏ ਸੀ ਇੱਥੇ ਇਸ ਮੌਕੇ ਦੇ ਉੱਤੇ ਤੇ ਉਹਨਾਂ ਨੇ ਨਸ਼ੇ ਨੂੰ ਖਤਮ ਕਰਨ ਵਾਸਤੇ ਵੀ ਸੰਦੇਸ਼ ਦਿੱਤਾ ਵਾ ਸਾਰੇ ਲਾਗੇ ਚਾਗੇ ਪਿੰਡਾਂ ਦੇ ਮੋਹਤਬਰਾਂ ਨੂੰ ਕਿ ਅਸੀਂ ਹੰਭਲਾ ਮਾਰੀਏ ਤੇ ਇਹ ਜਿਹੜਾ ਨਸ਼ੇ ਦਾ ਕੋਹੜ ਆ, ਇਹਨੂੰ ਖਤਮ ਕਰੀਏ ਆਪਣੇ ਇਸ ਏਰੀਏ ਦੇ ਵਿੱਚ।